ਇਹ ਨਾ ਐਸਐਚਓ ਅੱਜ ਸਾਡੇ ਕੁਲਗੜੀ ਦੇ ਨਾਲ ਏਐਸਆਈ ਪਿੰਡ ਨਾਜੂ ਸ਼ਾਹ ਮਿਸ਼ਰੀ ਵਾਲੇ ਗਏ ਹੋਏ ਸੀ। ਸਾਡੇ ਕੋਲ ਉਹਨਾਂ ਕੋਲ ਇਨਫੋਰਮੇਸ਼ਨ ਹੈ ਸੀ ਵੀ ਬੰਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਪਵਿੱਤਰ ਸਿੰਘ ਵਗੈਰਾ ਹੈਗਾ। ਜਦੋਂ ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਆਪਸ ਦੇ ਵਿੱਚ ਜਿਹੜਾ ਹੈਗਾ ਸੀ, ਸਾਡਾ ਏਐਸਆਈ ਬਲਵੰਤ ਸਿੰਘ ਹੈਗਾ ਸੀ, ਇਹਦਾ ਜਿਹੜਾ ਪਿਸਟਲ ਸੀ, ਉਹ ਜਦੋਂ ਉਹਨੂੰ ਫੜਿਆ ਤੇ ਉਹਨੇ ਫੜਦੇ ਸਾਰ ਹੀ ਉਹਦਾ ਜਿਹੜਾ ਪਿਸਟਲ ਹੈਗਾ ਸੀ, ਪਿਸਟਲ ਫੜ ਕੇ ਤੇ ਉਹਨਾਂ ਨੇ ਚਲਵਾਤਾ। ਉਹ ਸਾਡੇ ਮੁਲਾਜ਼ਮ ਦੇ ਜਿਹੜੇ ਏਐਸਆਈ ਬਲਵੰਤ ਸਿੰਘ ਹੈ, ਉਹਦੇ ਲੱਗਿਆ। ਉਹਨੂੰ ਅਸੀਂ ਬਾਗੀ ਹਸਪਤਾਲ ਜਿਹੜਾ ਦਾਖਲ ਕਰਾਇਆ ਤੇ ਬਿਲਕੁਲ ਠੀਕ ਹੈ ਤੇ ਜਲਦੀ ਅਸੀਂ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਆਰੋਪੀ ਫੜਿਆ ਗਿਆ ਜੀ?
ਮੈਂ ਆਰੋਪੀ ਭੱਜਿਆ ਹੋਇਆ ਜੀ, ਫੜੇ ਨੇ ਔਰ ਭੱਜ ਗਿਆ।
ਕਿੰਨੇ ਮੁਕੱਦਮੇ ਸਰ ਉਹ 'ਤੇ ਦਰਜ ਨੇ?
ਉਸ ਤੇ ਪਿਛਲੇ ਚਾਰ ਪੰਜ ਮੁਕੱਦਮੇ ਉਹਦੇ ਤੇ ਨਾਰਕੋਟਿਕ ਦੇ ਦਰਜ ਨੇ ਪਹਿਲੇ ਵੀ।
ਸਰ, ਕਿੱਥੋਂ ਰਹਿਣ ਵਾਲਾ?
ਨਾਜੂ ਸ਼ਾਹ ਮਿਸ਼ਰੀ ਵਾਲਾ।
ਐਨਡੀਪੀਐਸ ਦੇ ਪਰਚੇ ਨੇ?
ਹਾਂਜੀ, ਪਹਿਲੇ ਪਰਚੇ ਨੇ। ਟੋਰਿਸਟ ਬੰਦਾ, ਜਲਦੀ ਕਾਬੂ ਕਰ ਲਾਂਗੇ।
ਸਰ, ਫਿਰ ਏਐਸਆਈ ਦੇ ਲੱਗੀ ਜਾਂ ਹੋਰ?
ਹਾਂਜੀ, ਏਐਸਆਈ ਤੇ ਲੱਗੀ ਚਲੋ ਤੋਂ ਆਪਣਾ ਜਬਾੜੇ ਤੇ ਲੱਗੀ ਤੇ ਠੀਕ ਠੀਕ ਹੈ।
ਤੇ ਸਾਨੂੰ ਕੀ ਜਾਣਕਾਰੀ ਕੀ ਜਾਣਕਾਰੀ ਮਿਲੀ?
ਏਐਸਆਈ। ਹਾਂਜੀ। ਸਾਨੂੰ ਫੋਨ ਗਿਆ ਵੀ ਮਤਲਬ ਗੋਲੀ ਲੱਗੀ, ਰੇਡ ਤੇ ਗਏ ਸੀ ਬਾਹਰ ਕਿਤੇ ਤੇ ਮਤਲਬ ਅਸੀਂ ਗਿਆ 12 ਵਜੇ ਪਹੁੰਚ, 11:50 ਤੇ ਫੋਨ ਗਿਆ, 12 ਵਜੇ ਚੱਲੇ ਹਾਂ, ਹੁਣ ਇੱਥੇ ਪਹੁੰਚ ਗਏ।
ਇਹ ਕਿਹੜੀ ਪੋਸਟ ਤੇ?
ਏਐਸਆਈ।
ਜਾਣਕਾਰੀ ਮਿਲੀ ਵੀ ਕਿਹਨੂੰ ਫੜਨ ਗਏ ਸੀ?
ਨਹੀਂ, ਇਹ ਨਹੀਂ, ਬਸ ਸਾਨੂੰ ਤੇ ਇਹ ਲੱਗਾ ਪਤਾ ਵੀ ਰੇਡ ਤੇ ਗਏ ਸੀ ਤੇ ਉੱਥੇ ਗੋਲੀ ਲੱਗ ਗਈ।
ਦੋਸ਼ੀ ਨੇ ਮਾਰੀ?
ਹਾਂਜੀ।
ਦੋਸ਼ੀ ਨੇ ਗੋਲੀ ਮਾਰੀ?
ਹਾਂਜੀ, ਦੋਸ਼ੀ ਮਾਰੀ ਹੋਣੀ ਔਰ ਦੂਸਰੇ ਕਦੇ ਮਾਰ।
ਅੰਦਰ ਹੋ ਗਏ, ਕਿਸ ਤਰ੍ਹਾਂ ਹਾਲਾਤ ਨੇ? ਠੀਕ ਹੈ?
ਹਾਂਜੀ।
ਠੀਕ ਨੇ ਵੈਸੇ, ਅੰਦਰ ਹੋ ਗਿਆ ਇਹ?
ਹਾਂ, ਅੰਦਰ ਠੀਕ, ਮੈਂ ਗਿਆ, ਅੰਦਰ ਠੀਕ ਨੇ, ਹੋਸ਼ ਵਿੱਚ ਹੈ।
ਆਪਣਾ ਕੀ ਨਾਮ ਹੈ?
ਕੁਲਵੰਤ ਸਿੰਘ ਜੀ।